ਦੇਖੋ, ਇਹਨੇ ਰਾਹੁਲ ਗਾਂਧੀ ਨੂੰ ਕਿਹਾ ਵਾ ਵੀ ਉਹਨੂੰ ਨਹੀਂ ਕੰਮ ਕਰਨਾ ਆਂਦਾ ਵਾ, ਤੇ ਭਗਵੰਤ ਮਾਨ ਨੂੰ ਕੰਮ ਕਰਨਾ ਆਂਦਾ ਵਾ? ਇਹ ਦਿਨ ਭਰ ਦਾ ਸ਼ਰਾਬੀਆ ਵਾ, ਇਹਨੂੰ ਨਹੀਂ ਪਤਾ ਹੈਗਾ ਵੀ ਕਿਹੜਾ ਕੰਮ ਕਰਨ ਵਾਲਾ ਵਾ। ਅਸੀਂ ਤਾਂ ਹਿੰਦੁਸਤਾਨ ਦੇ ਵੀ ਸਾਡਾ ਲੀਡਰ ਆ, ਇਹ ਤਾਂ ਪੰਜਾਬ 'ਚ ਇਹਨੂੰ ਐਕਸੈਪਟ, ਕੇਜਰੀਵਾਲ ਇਹਨੂੰ ਐਕਸੈਪਟ ਨਹੀਂ ਕਰਦਾ ਪਿਆ। ਇਹਦੇ ਉੱਪਰ ਉਹਨਾਂ ਨੇ ਅੱਠ ਬੰਦੇ ਬਹਾਤੇ ਆ, ਹਰ ਮੰਤਰੀਆਂ ਦੇ ਉੱਪਰ ਬੰਦੇ ਬਹਾਤੇ ਆ। ਇਹ ਕਿੱਥੋਂ ਦਾ ਲੀਡਰ ਹੈਗਾ ਵਾ? ਇਹ ਸਾਡੇ ਲੀਡਰ ਦਾ ਮੁਕਾਬਲਾ ਕਰਦਾ? ਜਿਹੜੇ ਆਲ ਇੰਡੀਆ ਵਰਲਡ ਲੈਵਲ ਦਾ ਲੀਡਰ ਆ, ਉਹਨਾਂ ਦਾ ਕੀ ਮੁਕਾਬਲਾ ਵਾ? ਫਿਰੇ ਮੂੰਹ ਇਹੋ ਜਿਹੇ ਬੰਦੇ ਦਾ। ਇਹਦੇ ਕੋਲ ਤਾਂ ਪੰਜਾਬ ਨਹੀਂ ਚੱਲਦਾ ਪਿਆ। ਵੇਖੋ ਪੰਜਾਬ 'ਚ ਕੀ ਗੈਂਗਸਟਰ ਹੁੰਦਾ ਪਿਆ, ਕੀ ਹਾਲ ਹੁੰਦਾ ਪਿਆ ਵਾ। ਲੋਕ ਪੈਸੇ ਮੰਗਦੇ ਨੇ, ਲੈ ਜਾਂਦੇ ਆ ਕੇ। ਪੁਲਿਸ ਕੀ ਕਰਦੀ ਪਈ? ਅੰਮ੍ਰਿਤਸਰ ਦੀ ਪੁਲਿਸ ਕੁਝ ਨਹੀਂ ਕਰਦੀ ਪਈ। ਵੇਖੋ ਬੇੜਾ ਗਰਕ ਹੋ ਗਿਆ। ਲੋਕ ਪੈਸੇ ਦਿੰਦੇ ਪਏ ਨੇ, ਗੈਂਗਸਟਰ ਫੋਨ ਕਰਦੇ ਪਏ ਆ, ਲੋਕੀ ਪੈਸੇ ਦੇਈ ਜਾਂਦੇ ਪਏ ਨੇ। ਇਹਨਾਂ ਦਾ ਹਿੰਦੂਆਂ ਦਾ ਕੋਈ ਬਚਾਅ ਨਹੀਂ ਇੱਥੇ। ਪੁਲਿਸ ਕੋਈ ਬੰਦੇ, ਕੁਝ ਪੁਲਿਸ ਅਫਸਰ ਹੈਗੇ ਨੇ ਇੱਥੇ ਜਿਹੜੇ ਹਿੰਦੂਆਂ ਨੂੰ ਮਰਵਾਉਣਾ ਚਾਹੁੰਦੇ ਆ। ਜਦੋਂ ਕੋਈ ਹਿੰਦੂਆਂ ਦਾ ਕੋਈ ਕਾਂਡ ਹੋਏਗਾ ਨਾ, ਸਾਰੇ ਪੰਜਾਬ 'ਚ ਕੀ ਅੰਮ੍ਰਿਤਸਰ, ਸਾਰੇ ਪੰਜਾਬ 'ਚ ਪਤਾ ਲੱਗ ਜਾਏਗਾ ਵੀ ਕੀ ਹੋਏਗਾ। ਇਹ ਕੋਈ ਨਾ ਕੋਈ ਕਾਂਡ ਅੰਮ੍ਰਿਤਸਰ ਹੋਣਾ ਹਿੰਦੂਆਂ ਦਾ, ਇਹ ਪੁਲਿਸ ਅਫਸਰ ਜ਼ਿੰਮੇਵਾਰ ਹੋਣਗੇ ਅੰਮ੍ਰਿਤਸਰ ਦੇ। ਤੇ ਵੇਖੋ, ਭਗਵੰਤ ਮਾਨ ਨੂੰ ਵੀ ਕਹਿਣਾ ਚਾਹੁੰਦਾ, ਇਹ ਫੇਲਰ ਸਰਕਾਰ ਆ। ਇਹ ਸਾਡੇ ਲੀਡਰ ਨਾਲ ਕੀ ਮੁਕਾਬਲਾ ਕਰਨਾ ਚਾਹੁੰਦੀ ਆ? ਇਹ ਨਹੀਂ ਸਾਡੇ ਲੀਡਰ ਨਾਲ, ਉਹ ਵਰਲਡ ਲੈਵਲ ਦਾ ਲੀਡਰ ਹੈ, ਇਹ ਚੂਚਾ ਜਿਹਾ ਲੀਡਰ ਆ, ਇਹਨਾਂ ਸਾਡਾ ਕੀ ਮੁਕਾਬਲਾ ਵਾ? ਸ਼ੇਮ ਸ਼ੇਮ ਭਗਵੰਤ ਮਾਨ ਵਰਗੇ ਦੀ।
ਅੱਜ ਕਿਹੜੀ ਜਗ੍ਹਾ ਤੇ ਪੁਤਲਾ ਫੂਕਿਆ ਗਿਆ ਜੀ?
ਇੱਥੇ ਆਪਾਂ ਅੱਜ ਵਿਜੇ ਨਗਰ ਆ ਕੇ, ਅੱਗੇ ਬਟਾਲਾ ਰੋਡ ਵਿਜੇ ਨਗਰ ਅਸੀਂ ਪੁਤਲਾ ਫੂਕਿਆ ਵਾ।
ਇਹ ਅੱਜ ਹੀ ਕੀਤਾ ਜਾਏਗਾ, ਅੱਗੇ ਵੀ ਇਸ ਤਰ੍ਹਾਂ?
ਅੱਗੇ ਵੀ ਚੱਲਾਂਗੇ। ਇਹ ਸਾਡੇ ਲੀਡਰ ਬਰਖਲਾਫ ਬੋਲੇ, ਅਸੀਂ ਪੰਜਾਬ ਦੇ ਵਿੱਚ ਸਾਰਾ ਪੰਜਾਬ ਨਾ ਬੰਦ ਕਰਾ ਦਾਂਗੇ, ਇੱਟ ਨਾਲ ਇੱਟ ਵਜਾ ਦਾਂਗੇ ਭਗਵੰਤ ਮਾਨ ਦੀ। ਤੁਹਾਨੂੰ ਲੱਗ ਜਾਏਗਾ ਪਤਾ ਆਪੇ ਹੀ।
ਸੋ ਅੱਜ ਸਾਡੇ ਅਸ਼ਵਨੀ ਕੁਮਾਰ ਪੱਪੂ ਜੀ, ਉਹਨਾਂ ਦੀ ਰਹਿਨੁਮਾਈ ਹੇਠ ਰਿੰਕਾ ਜੀ ਦੀ ਵਾਰਡ 'ਚ ਅੱਜ ਅਸੀਂ ਭਗਵੰਤ ਮਾਨ, ਜਿਹੜਾ ਮੈਂ ਸਮਝਦਾ ਪੰਜਾਬ ਦਾ ਬੇੜਾ ਗਰਕ ਕਰਨ ਵਾਲਾ ਇਨਸਾਨ ਹੈ, ਇਕੱਲਾ ਇੱਕ ਇਨਸਾਨ ਜਿਹੜਾ ਭਗਵੰਤ ਮਾਨ ਆ, ਅੱਜ ਰਾਹੁਲ ਗਾਂਧੀ ਜੀ ਬਾਰੇ ਬੋਲ ਰਿਹਾ ਹੈ। ਸਾਡੇ ਲੀਡਰ ਨੇ, ਨੈਸ਼ਨਲ ਲੈਵਲ ਦੇ ਲੀਡਰ ਨੇ, ਜਿਨ੍ਹਾਂ ਨੇ ਪੂਰੇ ਹਿੰਦੁਸਤਾਨ 'ਚ ਕਾਂਗਰਸ ਪਾਰਟੀ ਨੂੰ ਖੜਾ ਕਰਕੇ ਰੱਖਿਆ ਹੈ, ਇਹ ਉਹਨਾਂ ਬਾਰੇ ਗਲਤ ਸ਼ਬਦ ਬੋਲੇਗਾ ਤੇ ਸਾਨੂੰ ਕਾਂਗਰਸ ਪਾਰਟੀ ਨੂੰ ਨਹੀਂ, ਕਿਸੇ ਨੂੰ ਵੀ ਬਰਦਾਸ਼ਤ ਨਹੀਂ ਹੋਏਗਾ। ਸੋ ਅੱਜ ਅਸੀਂ ਉਹਦਾ ਭਗਵੰਤ ਮਾਨ ਦਾ ਪੁਤਲਾ ਫੂਕਿਆ ਹੈ। ਜਿੱਦਾਂ ਪ੍ਰਧਾਨ ਜੀ ਨੇ ਗੱਲ ਕੀਤੀ ਹੈ ਕਿ ਜੇ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਏਗਾ, ਗਾਂਹ ਵੀ ਇਸੇ ਤਰੀਕੇ ਦੇ ਨਾਲ ਅਸੀਂ ਆਮ ਆਦਮੀ ਪਾਰਟੀ ਦਾ ਔਰ ਖਾਸ ਕਰਕੇ ਭਗਵੰਤ ਮਾਨ ਦਾ, ਇਹਨਾਂ ਦੇ ਜਿੰਨੇ ਵੀ ਲੀਡਰ ਹੈ, ਉਹਨਾਂ ਦਾ ਸਾਰਿਆਂ ਦਾ ਪੁਤਲਾ ਫੂਕਾਂਗੇ ਔਰ ਇਹਨਾਂ ਦੇ ਖਿਲਾਫ ਪ੍ਰੋਟੈਸਟ ਕਰਾਂਗੇ।
ਕਿਸੇ ਦੀ
ਬੜੀ ਚਰਚਾ ਆ ਰਹੀ ਹੈ ਵਾਰਡਾਂ ਦੇ ਵਿੱਚ, ਲੋਕਾਂ ਦੇ ਕੰਮ ਹੋ ਰਹੇ,
ਦੇਖੋ, ਜਾਅਲੀ ਮੇਅਰ ਬਣ ਗਿਆ। ਅਸੀਂ ਤੇ ਰੋਜ਼ ਹੀ ਪ੍ਰੋਟੈਸਟ ਕਰ ਰਹੇ ਹਾਂ ਕਿਉਂਕਿ ਜਾਅਲੀ ਮੇਅਰ ਹੈ, ਜ਼ਿਆਦਾ ਦੇਰ ਰਹਿਣ ਵਾਲਾ ਨਹੀਂ। ਸਾਡਾ ਕੇਸ ਮਾਨਯੋਗ ਹਾਈ ਕੋਰਟ ਦੇ ਚੱਲ ਰਿਹਾ ਹੈ। ਸੋ ਇਹਦੇ ਬਾਰੇ ਆਪਾਂ ਜਲਦੀ ਫਿਰ ਤੁਹਾਡੇ ਨਾਲ ਕਰਾਂਗੇ। ਅੱਜ ਤੇ ਅਸੀਂ ਭਗਵੰਤ ਮਾਨ ਦਾ ਪੁਤਲਾ ਫੂਕਣ ਵਾਸਤੇ ਆਏ ਹਾਂ। ਅੱਜ ਪੰਜਾਬ ਦਾ ਜਿੰਨਾ ਮਾੜਾ ਹਾਲ ਹੋ ਗਿਆ, ਲਾਅ ਐਂਡ ਆਰਡਰ the situation ਵੇਖ ਲਓ, ਗੈਂਗਸਟਰ ਲੋਕਾਂ ਨੂੰ ਧਮਕੀਆਂ ਲਾਉਂਦੇ ਨੇ, ਵਪਾਰੀਆਂ ਦੇ ਦੁਕਾਨਦਾਰਾਂ ਤੱਕ ਲੋਕਾਂ ਨੂੰ ਧਮਕੀਆਂ ਆਉਣ ਲੱਗ ਪਈਆਂ। ਉਸ ਬੰਨੇ ਇਸ ਬੰਦੇ ਦਾ ਆਹ ਜਿਹੜਾ ਮੁੱਖ ਮੰਤਰੀ ਹੈ, ਇਹਦਾ ਧਿਆਨ ਨਹੀਂ ਹੈ। ਇਹ ਹੋਛੀਆਂ ਹਰਕਤਾਂ ਤੋਂ ਉਤਰ ਗਏ ਨੇ। ਸੋ ਬਹੁਤਾ ਲੰਬਾ ਸਮਾਂ ਨਹੀਂ, ਕੋਈ 1 ਸਾਲ ਦਾ ਸਮਾਂ ਰਹਿ ਗਿਆ, ਲੋਕਾਂ ਨੇ ਇਹਨਾਂ ਨੂੰ ਉਹ ਮਾਂਜਣਾ ਯਾਦ ਕਰਨਗੇ।
ਜੋ ਅੱਜ ਬਟਾਲਾ ਰੋਡ ਤੇ ਗਲੀ ਮੁਰਗੀਖਾਨਾ ਵਾਰਡ ਨੰਬਰ 16 ਦੇ ਬਾਹਰ ਪੁਤਲਾ ਅਸ਼ਵਨੀ ਕੁਮਾਰ ਪੱਪੂ ਜੀ ਦੀ ਰਹਿਨੁਮਾਈ ਵਿੱਚ ਫੂਕਿਆ ਗਿਆ, ਜਿਸ ਵਿੱਚ ਮੇਰੇ ਭਰਾ ਵਿਕਾਸ ਸੋਨੀ ਜੀ ਵੀ ਨਾਲ ਆਏ। ਇਹ ਤੁਹਾਨੂੰ ਦੱਸਣਾ ਪਏਗਾ ਕਿ ਜਿਹੜੇ ਇਹਨੇ ਸ਼ਬਦਾਵਲੀ ਸਾਡੇ ਰਾਸ਼ਟਰੀ ਲੀਡਰ ਸ਼੍ਰੀ ਰਾਹੁਲ ਗਾਂਧੀ ਦੇ ਖਿਲਾਫ ਵਰਤੀ ਹੈ ਕਿ ਉਹ ਲੀਡਰ ਨਹੀਂ, ਉਹਨੂੰ ਕੰਮ ਨਹੀਂ ਆਂਦਾ। ਉਹ ਭਗਵੰਤ ਮਾਨ, ਤੂੰ ਤੇ ਆਪ ਨਚਾਰਾ ਹੈ, ਤੂੰ ਤੇ ਸਟੇਜਾਂ ਤੇ ਚੜ੍ਹ ਕੇ ਨੱਚਦਾ ਹੈ, ਕਦੀ ਕਿੱਕਲੀਆਂ ਪਾਨਾ, ਤੇਰਾ ਤੇ ਕੋਈ ਕੰਮ ਹੀ ਨਹੀਂ ਰਾਜਨੀਤੀ ਨਾਲ। ਤੈਨੂੰ ਤਾਂ 3 ਸਾਲ ਹੋ ਗਏ ਆ ਮੁੱਖ ਮੰਤਰੀ ਦੇ ਕੁਰਸੀ ਤੇ ਬੈਠਿਆ, ਕੋਈ ਆਪਣੀ ਉਪਲਬਧੀ ਗਿਣਾ। ਸਿਰਫ ਇੱਕ ਦੋ ਉਪਲਬਧੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ 3 ਸਾਲਾਂ 'ਚ ਹੋਈਆਂ, ਇੱਕ ਰਾਘਵ ਚੱਢੇ ਨੇ ਵਿਆਹ ਕਰਾਇਆ ਜੇ ਤੇ ਇੱਕ ਭਗਵੰਤ ਮਾਨ ਨੇ, ਤੇ ਕੰਮ ਤੇ ਇਹਨਾਂ ਨੇ ਕੋਈ ਕੀਤਾ ਨਹੀਂ ਆ। ਇਸ ਕਰਕੇ ਸਾਡੇ ਲੀਡਰ ਨੂੰ ਗੱਲ ਕਰਨ ਤੋਂ ਪਹਿਲੇ ਆਪਣੇ ਗਿਰੇਬਾਨ 'ਚ ਝਾਕ। ਉਹ ਇੱਕ ਹਿੰਦੁਸਤਾਨ ਨੂੰ ਆਜ਼ਾਦ ਕਰਨ ਆਉਣ ਵਾਲੇ ਪਾਰਟੀ ਤੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਜਿਨ੍ਹਾਂ ਦੇ ਖਾਨਦਾਨ 'ਚ ਖੂਨ ਸਿਆਸਤ 'ਚ ਭਰੀ ਆ। ਇਸ ਕਰਕੇ ਤੂੰ ਤੇ ਇੱਕ ਨਚਈਆ ਗਵਈਆ ਸਾਂ ਤੇ ਤੇਰੀ ਕਿਸਮਤ 'ਚ ਪਤਾ ਨਹੀਂ ਕਿਤਨਾ ਲਿਖਿਆ ਸੀ ਕਿ ਤੂੰ ਮੁੱਖ ਮੰਤਰੀ ਬਣ ਗਿਆ। ਇਸ ਕਰਕੇ ਇਹੋ ਜਿਹੀ ਬਿਆਨਬਾਜ਼ੀ ਨਾ ਕਰ, ਕਿਉਂਕਿ ਥੋੜਾ ਹੀ ਟਾਈਮ ਰਹਿ ਗਿਆ। ਇੱਕ ਸਾਲ ਬਾਅਦ ਲੋਕਾਂ ਨੇ ਤੈਨੂੰ ਇਹੋ ਜਿਹਾ ਮਾਂਜਣਾ ਜਿਵੇਂ ਨਵਾਂ ਭਾਂਡਾ ਕਲੀ ਕੀਤਾ ਹੁੰਦਾ।